ਸਤਿ ਸ੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਆਲੂ ਗੋਭੀ ਦੀ ਟੇਸਟੀ ਸਬਜ਼ੀ। ਤੇ ਸਬਜ਼ੀ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ।
ਆਲੂ ਗੋਭੀ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਡੇਢ ਕਿਲੋ ਗੋਭੀ ਲੈ ਕੇ ਇਸ ਤਰ੍ਹਾਂ ਇਸ ਨੂੰ ਕੱਟ ਕੇ ਸਾਫ਼ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ। ਨਾਲ ਹੀ ਇੱਥੇ ਮੈਂ ਦੋ ਵੱਡੇ ਆਲੂ ਲੈ ਕੇ ਛਿੱਲ ਕੇ ਕੱਟ ਕੇ ਪਾਣੀ ਦੇ ਵਿੱਚ ਰੱਖ ਲਿੱਤੇ ਨੇ ਤਾਂ ਜੋ ਇਹ ਕਾਲੇ ਨਾ ਹੋਣ। ਤੇ ਹੁਣ ਆਪਾਂ ਇਸ ਨੂੰ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਕੜਾਈ ਦੇ ਵਿੱਚ ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ ਜਿਹੜਾ ਹੈਗਾ ਪਾ ਲਿੱਤਾ। ਇਹ ਜਿਹੜੀ ਸਬਜ਼ੀ ਹੈਗੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਸਰ੍ਹੋਂ ਦਾ ਤੇਲ ਦੇਖੋ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਬਰੀਕ ਬਰੀਕ ਕੱਟਿਆ ਹੋਇਆ ਅਦਰਕ। ਅਦਰਕ ਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ, ਤਕਰੀਬਨ ਇਸ ਨੂੰ ਇੱਕ ਤੋਂ ਡੇਢ ਮਿੰਟ ਤੱਕ ਹੀ ਭੁੰਨਾਂਗੇ। ਇਸ ਦਾ ਆਪਾਂ ਕਲਰ ਨਹੀਂ ਚੇਂਜ ਕਰਨਾ। ਤਕਰੀਬਨ ਮੈਨੂੰ ਇੱਥੇ ਇੱਕ ਡੇਢ ਮਿੰਟ ਹੋ ਗਿਆ ਹੋਇਆ ਇਸ ਨੂੰ ਭੁੰਨਦੇ ਹੋਏ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਵੱਡੇ ਪਿਆਜ਼ ਬਰੀਕ ਬਰੀਕ ਕੱਟੇ ਹੋਏ। ਇਹ ਮੈਂ ਪਹਿਲਾਂ ਤੋਂ ਹੀ ਕੱਟ ਕੇ ਰੱਖ ਲਿੱਤੇ ਹੋਏ ਸੀ। ਤੇ ਪਿਆਜ਼ਾਂ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨਣਾ ਤੇ ਫਲੇਮ ਇੱਥੇ ਮੈਂ ਮੀਡੀਅਮ ਰੱਖੀ ਹੋਈ ਹੈ। ਇਸ ਨੂੰ ਲਗਾਤਾਰ ਇਸੇ ਤਰੀਕੇ ਨਾਲ ਹਿਲਾਉਂਦੇ ਹੋਏ ਹੀ ਭੁੰਨ ਲੈਣਾ। ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੇਗੀ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਟਮਾਟਰ, ਕਿਉਂਕਿ ਪਿਆਜ਼ ਜਿਹੜੇ ਹੈਗੇ ਨੇ ਬਰਾਊਨ ਹੋ ਚੁੱਕੇ ਨੇ। ਮੈਂ ਇੱਥੇ ਤਿੰਨ ਟਮਾਟਰ ਕੱਟ ਕੇ ਪਾਏ ਨੇ। ਇਸ ਸਬਜ਼ੀ ਦੇ ਵਿੱਚ ਆਪਾਂ ਟਮਾਟਰ ਜ਼ਿਆਦਾ ਪਾਵਾਂਗੇ ਤਾਂ ਹੀ ਇਹ ਸਬਜ਼ੀ ਸਵਾਦ ਬਣੇਗੀ। ਤੇ ਨਾਲ ਹੀ ਇੱਥੇ ਚਾਰ ਤੋਂ ਪੰਜ ਹਰੀਆਂ ਮਿਰਚਾਂ ਵੀ ਮੈਂ ਬਰੀਕ ਬਰੀਕ ਕੱਟ ਕੇ ਪਾ ਲਿੱਤੀਆਂ ਕੁੜੱਤਣ ਦੇ ਵਾਸਤੇ। ਤੇ ਆਪਾਂ ਇਸ ਨੂੰ ਮੈਸ਼ ਨਹੀਂ ਕਰਨਾ, ਟਮਾਟਰਾਂ ਨੂੰ ਆਪਾਂ ਮੈਸ਼ ਨਹੀਂ ਕਰਨਾ ਹੈਗਾ। ਇਸ ਨੂੰ ਸਿਰਫ ਆਪਾਂ ਇੱਕ ਮਿੰਟ ਤੱਕ ਹੀ ਭੁੰਨਣਾ, ਨਾ ਹੀ ਇਸ ਦੇ ਵਿੱਚ ਕੋਈ ਮਸਾਲੇ ਐਡ ਕਰਨੇ ਨੇ। ਤੇ ਮੈਨੂੰ ਤਕਰੀਬਨ ਇੱਥੇ ਇੱਕ ਮਿੰਟ ਹੋ ਗਿਆ ਹੋਇਆ। ਹੁਣ ਇਸ ਦੇ ਵਿੱਚ ਆਲੂ ਪਾ ਦੇਵਾਂਗੇ। ਤੇ ਦੇਖੋ ਸਾਰੇ ਹੀ ਆਲੂ ਜਿਹੜੇ ਹੈਗੇ ਨੇ ਮੈਂ ਇੱਥੇ ਪਾ ਦਿੱਤੇ ਨੇ। ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਤਕਰੀਬਨ ਇਸ ਨੂੰ ਆਪਾਂ ਦੋ ਮਿੰਟ ਤੱਕ ਇਸੇ ਤਰੀਕੇ ਹੀ ਭੁੰਨ ਲੈਣਾ, ਕਿਉਂਕਿ ਆਪਾਂ ਆਲੂਆਂ ਨੂੰ ਇਸ ਕਰਕੇ ਪਹਿਲਾਂ ਤੋਂ ਭੁੰਨ ਰਹੇ ਹਾਂ, ਜਿਹੜੇ ਆਲੂ ਹੈਗੇ ਨੇ ਉਹ ਥੋੜ੍ਹੀ ਲੇਟ ਗਲਦੇ ਨੇ ਤੇ ਗੋਭੀ ਥੋੜ੍ਹੀ ਜਲਦੀ ਗਲ ਜਾਂਦੀ ਏ। ਆਲੂਆਂ ਨੂੰ ਆਪਾਂ ਭੁੰਨ ਕੇ ਫਿਰ ਇਸ ਤੋਂ ਬਾਅਦ ਇਸ ਨੂੰ ਆਪਾਂ ਢੱਕ ਕੇ ਪੰਜ ਤੋਂ ਛੇ ਮਿੰਟ ਤੱਕ ਪਕਾਵਾਂਗੇ। ਮੈਨੂੰ ਹੁਣ ਦੋ ਮਿੰਟ ਹੋ ਗਏ ਨੇ ਆਲੂਆਂ ਨੂੰ ਪਕਾਉਂਦੇ ਹੋਏ। ਹੁਣ ਇਸ ਨੂੰ ਢੱਕ ਕੇ ਮੈਂ ਤਕਰੀਬਨ ਪੰਜ ਛੇ ਮਿੰਟ ਲਈ ਲੋ ਮੀਡੀਅਮ ਫਲੇਮ ਦੇ ਉੱਪਰ ਪਕਾਵਾਂਗੀ। ਤੇ ਹੁਣ ਇੱਥੇ ਤਕਰੀਬਨ ਮੈਨੂੰ ਪੰਜ ਛੇ ਮਿੰਟ ਹੋ ਗਏ ਹੋਏ ਨੇ ਇਸ ਨੂੰ ਪਕਾਉਂਦੇ ਹੋਏ। ਵਿੱਚੋਂ ਦੀ ਇਸ ਨੂੰ ਮੈਂ ਇੱਕ ਦੋ ਵਾਰੀ ਖੋਲ੍ਹ ਕੇ ਹਿਲਾ ਵੀ ਲਿਆ ਸੀ ਤਾਂ ਜੋ ਇਹ ਜਲੇ ਨਾ। ਤੇ ਪੰਜ ਛੇ ਮਿੰਟ ਹੋ ਗਏ ਹੋਏ ਨੇ, ਹਲਕੇ ਜਿਹੇ ਆਲੂ ਜਿਹੜੇ ਹੈਗੇ ਨੇ ਇੱਥੇ ਗਲ ਚੁੱਕੇ ਹੋਏ ਨੇ।
ਤੇ ਇਸ ਨੂੰ ਹਿਲਾ ਕੇ ਹੁਣ ਇਸ ਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਹਜੇ ਤੱਕ ਆਪਾਂ ਕੋਈ ਵੀ ਮਸਾਲਾ ਇਸ ਦੇ ਵਿੱਚ ਨਹੀਂ ਪਾਇਆ ਹੋਇਆ ਸੀ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਹਲਦੀ ਪਾਊਡਰ। ਮੈਂ ਇੱਥੇ ਪੌਣਾ ਚਮਚ ਜਿਹੜਾ ਹੈਗਾ ਹਲਦੀ ਪਾਊਡਰ ਦਾ ਪਾ ਰਹੀ ਹਾਂ। ਨਾਲ ਹੀ ਇੱਥੇ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਰੰਗਤ ਦੇ ਵਾਸਤੇ, ਕਿਉਂਕਿ ਆਪਾਂ ਕੁੜੱਤਣ ਦੇ ਲਈ ਪਹਿਲਾਂ ਹੀ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ। ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦੀ ਪਾ ਦਿੱਤੀ ਹੈ। ਨਾਲ ਹੀ ਇੱਥੇ ਮੈਂ ਸਵਾ ਚਮਚ ਨਮਕ ਦਾ ਵੀ ਪਾ ਰਹੀ ਹਾਂ। ਤੁਸੀਂ ਨਮਕ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਮੈਂ ਡੇਢ ਕਿਲੋ ਗੋਭੀ ਤੋਂ ਇਹ ਸਬਜ਼ੀ ਬਣਾ ਰਹੀ ਹਾਂ, ਇਸ ਲਈ ਮੈਂ ਸਵਾ ਚਮਚ ਇੱਥੇ ਨਮਕ ਦਾ ਪਾਇਆ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਦੀ ਮਾਤਰਾ ਘਟਾ ਵਧਾ ਸਕਦੇ ਹੋ। ਤੇ ਹੁਣ ਇਹਨਾਂ ਮਸਾਲਿਆਂ ਨੂੰ ਲੋ ਮੀਡੀਅਮ ਫਲੇਮ ਤੇ ਦੋ ਕੁ ਮਿੰਟ ਲਈ ਭੁੰਨ ਲਵਾਂਗੇ, ਤਾਂ ਜੋ ਇਹਨਾਂ ਦਾ ਜਿਹੜਾ ਕੱਚਾਪਨ ਹੈਗਾ ਉਹ ਚੰਗੀ ਤਰ੍ਹਾਂ ਨਿਕਲ ਜੇ। ਤੇ ਤਕਰੀਬਨ ਇੱਥੇ ਦੋ ਮਿੰਟ ਹੋ ਗਏ ਹੋਏ ਨੇ। ਹੁਣ ਇਸ ਦੇ ਵਿੱਚ ਗੋਭੀ ਐਡ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਮਿਕਸ ਕਰਦੇ ਹੋਏ ਇਸ ਨੂੰ ਵੀ ਆਪਾਂ ਦੋ ਮਿੰਟ ਤੱਕ ਪਕਾ ਲੈਣਾ। ਤੇ ਦੇਖੋ, ਇੱਥੇ ਮੈਂ ਗੋਭੀ ਚੰਗੀ ਤਰ੍ਹਾਂ ਮਿਕਸ ਕਰ ਦਿੱਤੀ ਹੈ, ਤਾਂ ਜੋ ਮਸਾਲਿਆਂ ਦੀ ਸਾਰੀ ਕੋਟਿੰਗ ਜਿਹੜੀ ਹੈਗੀ ਹੈ ਗੋਭੀ ਦੇ ਉੱਪਰ ਚੰਗੀ ਤਰ੍ਹਾਂ ਹੋ ਜਾਵੇ। ਤੇ ਮੈਨੂੰ ਤਕਰੀਬਨ ਇਸ ਨੂੰ ਮਿਕਸ ਕਰਦੇ ਹੋਏ ਦੋ ਮਿੰਟ ਹੋ ਗਏ ਨੇ ਪਕਾਉਂਦੇ ਹੋਏ। ਹੁਣ ਇਸ ਨੂੰ ਆਪਾਂ ਢੱਕ ਕੇ ਦਸ ਤੋਂ ਬਾਰਾਂ ਮਿੰਟ ਤੱਕ ਲਈ ਪਕਾਵਾਂਗੇ। ਇਹ ਡਿਪੈਂਡ ਕਰਦਾ ਹੈ ਗੋਭੀ ਦੇ ਉੱਪਰ, ਕਈ ਵਾਰੀ ਗੋਭੀ ਪੰਦਰਾਂ ਮਿੰਟ ਤੱਕ ਵੀ ਗਲ ਜਾਂਦੀ ਏ, ਪਰ ਆਪਾਂ ਪਹਿਲਾਂ ਬਾਰਾਂ ਮਿੰਟ ਤੱਕ ਹੀ ਚੈੱਕ ਕਰਾਂਗੇ। ਕੋਈ ਕੋਈ ਗੋਭੀ ਜਲਦੀ ਗਲ ਜਾਂਦੀ ਏ। ਤੇ ਦੇਖੋ, ਇੱਥੇ ਮੈਨੂੰ ਦਸ ਬਾਰਾਂ ਮਿੰਟ ਹੀ ਹੋਏ ਸੀ ਤੇ ਗੋਭੀ ਆਲੂ ਬਹੁਤ ਵਧੀਆ ਤਰੀਕੇ ਨਾਲ ਬਣ ਚੁੱਕੇ ਨੇ। ਵਿੱਚੋਂ ਦੀ ਮੈਂ ਇਸ ਨੂੰ ਦੋ ਤਿੰਨ ਵਾਰੀ ਹਿਲਾ ਵੀ ਲਿਆ ਸੀ ਤੇ ਗੋਭੀ ਆਲੂ ਚੰਗੀ ਤਰ੍ਹਾਂ ਗਲ ਚੁੱਕੇ ਹੋਏ ਨੇ। ਤੇ ਤੁਸੀਂ ਦੇਖੋ, ਇਹ ਬਿਲਕੁਲ ਵੀ ਸਬਜ਼ੀ ਜਿਹੜੀ ਹੈਗੀ ਏ ਮੈਸ਼ ਨਹੀਂ ਹੋਈ, ਗੋਭੀ ਜਿਹੜੀ ਹੈਗੀ ਏ ਬਿਲਕੁਲ ਵੀ ਟੁੱਟੀ ਨਹੀਂ ਹੈਗੀ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੋਭੀ ਆਲੂ ਦੀ ਜਿਹੜੀ ਇਹ ਸਬਜ਼ੀ ਹੈਗੀ ਏ ਬਣ ਚੁੱਕੀ ਹੋਈ ਏ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਕਾਲੀ ਮਿਰਚ ਪਾਊਡਰ, ਇੱਕ ਚਮਚ ਗਰਮ ਮਸਾਲਾ ਤੇ ਨਾਲ ਹੀ ਇਸ ਦੇ ਪਾਵਾਂਗੇ ਆਪਾਂ ਫਲੇਵਰ ਦੇ ਲਈ ਹਰਾ ਧਨੀਆ, ਜਿਹੜਾ ਕਿ ਮੈਂ ਪਹਿਲਾਂ ਹੀ ਕੱਟ ਕੇ ਰੱਖਿਆ ਹੋਇਆ ਸੀ। ਤੇ ਹੁਣ ਗੈਸ ਦੀ ਫਲੇਮ ਇੱਥੇ ਮੈਂ ਬੰਦ ਕਰ ਦਿੱਤੀ ਹੈ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਦੇਖੋ ਕਿ ਗੋਭੀ ਦੀ ਰੰਗਤ ਜਿਹੜੀ ਹੈਗੀ ਹੈ ਕਿੰਨੀ ਜ਼ਿਆਦਾ ਵਧੀਆ ਆਈ ਹੈ। ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਟੇਸਟੀ ਜਿਹੜੀ ਗੋਭੀ ਹੈਗੀ ਇੱਥੇ ਬਣ ਚੁੱਕੀ ਹੋਈ ਹੈ। ਗੋਭੀ ਆਲੂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੇ ਗੋਭੀ ਆਲੂ ਦੀ ਇਹ ਸਬਜ਼ੀ ਦੇਖੋ ਹੁਣ ਸਰਵ ਹੋਣ ਲਈ ਰੈਡੀ ਹੈ। ਬਹੁਤ ਹੀ ਜ਼ਬਰਦਸਤ, ਬਹੁਤ ਹੀ ਟੇਸਟੀ ਗੋਭੀ ਆਲੂ ਦੀ ਸਬਜ਼ੀ ਬਣ ਚੁੱਕੀ ਹੈ ਤੇ ਹੁਣ ਗੋਭੀ ਆਲੂ ਦੀ ਸਬਜ਼ੀ ਜਿਹੜੀ ਹੈਗੀ ਹੈ ਸਰਵ ਹੋਣ ਲਈ ਰੈਡੀ ਹੈ।